ਆਹ ਵੇਖੋ ਬਾਈ ਜੀ ਵੀਡੀਓ, ਬਾਈ ਜੀ ਦੇਖਦੇ ਜਾਓ ਬਾਈ ਜੀ। ਆਹ ਵਿਚਾਰਾ ਇੱਕ ਬਜ਼ੁਰਗ ਤੁਰਿਆ ਆਉਂਦਾ ਹੈ, ਦੇਖੋ ਸੋਟੀ ਨਹੀਂ। ਦੇਖੋ ਬਾਈ ਜੀ, ਇਹ ਆ ਕੇ ਦੇਖੋ, ਆਹ ਇੱਕ ਦੁਕਾਨ ਦੇ ਮੂਹਰੇ ਸਾਈਡ ਜਿਹੇ 'ਤੇ ਬਣੇ ਪੌੜੀਆਂ ਜਿਹੀਆਂ 'ਤੇ ਬੈਠ ਗਿਆ। ਆਹ ਇੱਕ ਕੁੜੀ ਆਈ ਵਿਚਾਰੀ ਇੱਧਰੋਂ, ਦੇਖੋ ਬਾਈ ਜੀ, ਦੇਖੋ ਇਹ ਰੁਕੀ ਸਕੂਟੀ ਤੋਂ, ਇਹਨੇ ਕੁਛ ਚ ਇਹ ਦੇਖੋ ਬਾਈ ਜੀ, ਕੁਛ ਮੈਨੂੰ ਲੱਗਦੀ ਇਹ ਖਾਣ ਨੂੰ ਦੇ ਰਹੀ ਹੈ ਇਹਨੂੰ। ਦੇਖੋ ਬਾਈ ਜੀ, ਇਹ ਦੇਖੋ ਬਾਈ ਜੀ, ਇਸ ਕੁੜੀ ਨੇ ਬਜ਼ੁਰਗ ਦਾ ਸਤਿਕਾਰ ਕੀਤਾ। ਕਈ ਲੋਕ ਨੇ ਬਾਈ ਜੀ, ਦੇਖੋ ਬਹੁਤ ਘਮੰਡੀ ਹੁੰਦੇ ਆ। ਬਾਕੀ ਅੱਗੇ ਦੇਖਦੇ ਹਾਂ ਵੀਡੀਓ ਦੇ ਵਿੱਚ ਕੀ ਬਣਦਾ। ਬਾਕੀ ਬਾਈ ਜੀ ਪੂਰੀ ਵੀਡੀਓ ਦੇਖ ਲਿਆ ਕਰੋ, ਗਾਲਾਂ ਗੁਲਾਂ ਦੇਖਦੇ ਲਿਖਦੇ ਰਹਿੰਦੇ ਹੋ ਨਾ, ਹੋਰ ਲਿਖ ਲਿਆ ਕਰੋ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ ਗਾਲਾਂ ਗੁਲਾਂ ਨਾਲ। ਬਾਕੀ ਇਹ ਦੇਖਿਓ ਬਾਈ ਜੀ, ਬਜ਼ੁਰਗ ਵਿਚਾਰਾ, ਇਹਨੇ ਇਹ ਦੇਖੋ ਥੱਲੇ ਧਰਤੀ ਦੇ ਵਿਚਾਰਾ, ਇਹ ਦੇਖੋ ਉਹ ਰੱਖ ਕੇ ਲਿਫਾਫਾ ਜਿਹਾ ਬੈਠ ਗਿਆ ਬਾਈ ਜੀ। ਇਹ ਦੇਖੋ, ਦੇਖਦੇ ਜਾਓ ਬਾਈ ਜੀ ਪੂਰੀ ਵੀਡੀਓ। ਅਤੇ ਇਹ ਵਿਚਾਰਾ ਇਹਨੇ ਆਸਾ ਪਾਸਾ ਜਿਹਾ ਦੇਖ ਕੇ ਵੀ ਬੈਠ ਗਿਆ। ਇਹ ਦੇਖੋ ਕਈ ਬੰਦੇ ਬਾਈ ਜੀ ਬਹੁਤ ਘਟੀਆ ਇਨਸਾਨ ਹੁੰਦੇ ਆ। ਇਹ ਦੇਖੋ ਵਿਚਾਰਾ ਇਹ ਲੱਗਿਆ ਹੁਣ ਇਹਨੂੰ ਖੋਲ੍ਹਣ। ਦੇਖੋ ਬਾਈ ਜੀ, ਇਹ ਆਹ ਲਓ ਖੋਲ੍ਹ ਲਿਆ ਨੇ ਬਾਈ ਜੀ। ਇਹ ਦੇਖੋ ਇਹਦੇ ਵਿੱਚ ਕੁਛ ਚੌਲ ਵਗੈਰਾ ਜੋ ਵੀ ਹੈ। ਦੇਖੋ ਬਾਈ ਜੀ, ਇਹ ਖਾਣ ਲੱਗ ਗਿਆ। ਆਹ ਕੋਈ ਗਾਹਕ ਆਇਆ ਹੋਊ ਦੁਕਾਨਦਾਰ ਦਾ। ਉਹ ਲਓ ਬਾਈ ਜੀ, ਇਹ ਪਤਾ ਨਹੀਂ ਕੀ ਕੱਢਿਆ। ਲਓ ਜੀ ਬਾਈ ਜੀ, ਦੇਖਦੇ ਜਾਓ। ਇਹ ਲਓ ਬਾਈ ਜੀ, ਉਹਨੂੰ ਪੈਸੇ ਦਿੱਤੇ ਅਤੇ ਇਹ ਤਾਂ ਚਲਾ ਗਿਆ ਇੱਥੋਂ ਇਹਦੇ ਵੱਲ ਦੇਖਦਾ ਦੇਖਦਾ। ਇਹ ਦੇਖੋ ਬਾਈ ਜੀ, ਉਹ ਕੁਛ ਉਹ ਤੋਂ ਖਾਣਾ ਜਿਹਾ ਡੁੱਲ ਗਿਆ ਬਾਈ ਜੀ ਉੱਥੇ। ਦੇਖੋ ਬਾਈ ਜੀ, ਹੱਥ 'ਚ ਝਟਕਾ ਵਿਚਾਰੇ ਨੇ। ਉਹ ਦੇਖੋ ਦੁਕਾਨਦਾਰ ਆਇਆ, ਦੇਖੋ ਇਹ ਦੇਖੋ ਉਹਦੀ ਉਮਰ ਦੀ ਲਿਹਾਜ਼ ਵੀ ਨਹੀਂ ਕੀਤੀ। ਦੇਖੋ ਬਾਈ ਜੀ, ਇਹਨੇ ਬਾਈ ਜੀ ਦੇਖੋ ਕਿਵੇਂ ਖਾਣੇ ਨੂੰ ਠੁੱਡਾ ਮਾਰਿਆ। ਆਪਾਂ ਬਾਕੀ ਰਿਜ਼ਕ ਨੂੰ ਤਾਂ ਕਹਿੰਦੇ ਕਦੇ ਐਵੇਂ ਠੁੱਡਾ ਨਹੀਂ ਮਾਰੀਦਾ। ਦੇਖੋ ਬਾਈ ਜੀ, ਇਹ ਦੇਖੋ ਕਿੰਨਾ ਘਮੰਡੀ ਬੰਦਾ ਹੈ। ਦੇਖਦੇ ਜਾਓ ਬਾਈ ਜੀ, ਬਜ਼ੁਰਗ ਵਿਚਾਰਾ, ਚਲੋ ਉਹਦੀ ਬੇਵਾਹ ਸੀਗਾ, ਉਹ ਲੈ ਕੇ ਸੋਟੀ ਉੱਥੋਂ ਤੁਰ ਪਿਆ। ਉਹ ਦੇਖੋ ਇਹ ਉਹ ਦੇਖੋ ਵੀ ਚੱਲ ਕਹਿੰਦਾ ਜਾ। ਆਹ ਦੇਖੋ ਉਹ ਸਾਹਮਣੇ ਇੱਕ ਪੁਲਿਸ ਵਾਲਾ, ਦੇਖੋ ਬਾਈ ਜੀ ਇਹਦੀਆਂ ਹਰਕਤਾਂ ਮੈਨੂੰ ਲੱਗਦੀ ਉਹ ਦੇਖ ਰਿਹਾ। ਉਹ ਦੇਖੋ ਬਾਈ ਜੀ, ਇਹ ਉਹ ਬਜ਼ੁਰਗ ਤਾਂ ਉੱਥੋਂ ਚਲਾ ਗਿਆ, ਉਹਦੇ ਉਹਨੇ ਦੇਖੀਆਂ ਇਹਦੀਆਂ ਹਰਕਤਾਂ, ਇਹ ਲਈ ਟੋਪੀ। ਇਹ ਦੇਖੋ ਬਾਈ ਜੀ, ਇਹਨੂੰ ਸਬਕ ਸਿਖਾਊਗਾ। ਇਹ ਦੇਖੋ ਬਾਈ ਜੀ, ਦੇਖਦੇ ਜਾਓ, ਇਹ ਆ ਗਿਆ ਦੁਕਾਨ 'ਤੇ। ਇਹ ਲਓ ਬਾਈ ਜੀ, ਕਹਿੰਦਾ ਮੈਂ ਸਿਖਾਉਣਾ ਇਹਨੂੰ ਤਾਂ ਸਬਕ। ਇਹ ਲਓ ਬਾਈ ਜੀ, ਇਹਨੇ ਆਪਦਾ ਬੈਗ ਜਿਹਾ ਖੋਲ੍ਹਿਆ, ਉਹ 'ਚੋਂ ਟਿਫਨ ਕੱਢਿਆ, ਇਹ ਲੱਗ ਗਿਆ ਬਾਈ ਜੀ ਖਾਣਾ ਖਾਣ ਇੱਥੇ। ਦੇਖੋ ਬਾਈ ਜੀ, ਉਹਨੇ ਦੇਖਿਆ, ਇਹ ਦੇਖੋ, ਉਹ ਦੁਕਾਨਦਾਰ ਨੇ ਦੇਖਿਆ ਵੀ ਤਾਂ ਪੁਲਿਸ ਵਾਲਾ ਮਤਲਬ ਕਿ ਇੱਥੇ ਖਾਣਾ ਖਾਣ ਲੱਗਿਆ। ਦੇਖੋ ਬਾਈ ਜੀ, ਇਹਦੀ ਕਦਰ ਕਰਦਾ ਇਹ। ਕਹਿੰਦਾ ਜੀ ਉਰੇ ਕਿਉਂ ਖਾਂਦੇ ਹੋ ਤੁਸੀਂ, ਆ ਜਾਓ ਅੰਦਰ ਬੈਠ ਕੇ ਖਾ ਲਓ। ਉਹ ਦੇਖੋ, ਦੇਖੋ ਬਾਈ ਜੀ, ਉਹ ਬਜ਼ੁਰਗ ਦੀ ਇਹਨੇ ਕਦਰ ਨਹੀਂ ਕੀਤੀ। ਦੇਖੋ ਇਹਦੀ ਵੀ ਬਣਦੀ। ਉਹ ਕਹਿੰਦਾ ਮੈਂ ਤਾਂ ਚੱਲ ਥੱਲੇ ਧਰਤੀ 'ਤੇ ਬੈਠ ਕੇ ਖਾਣਾ ਖਾ ਲੈਂਦਾ, ਕੋਈ ਗੱਲ ਨਹੀਂ। ਇਹ ਦੇਖੋ, ਉਹ ਬਹਿ ਗਿਆ ਥੱਲੇ। ਉਹ ਕਹਿੰਦਾ, ਉਹ ਦੇਖੋ, ਕਹਿੰਦਾ ਨਹੀਂ ਜੀ ਤੁਸੀਂ ਕਹਿੰਦਾ ਇੱਥੇ ਨਾ ਬੈਠੋ। ਦੇਖਦੇ ਜਾਓ ਬਾਈ ਜੀ ਇਹਨੂੰ ਕਿਵੇਂ ਸਬਕ ਸਿਖਾਊਗਾ। ਅੰਦਰ ਗਿਆ ਭੱਜ ਕੇ। ਦੇਖੋ, ਦੇਖੋ ਬਾਈ ਜੀ, ਇਹ ਆ ਲਓ, ਇਹ ਕੁਰਸੀ ਚੱਕ ਲਿਆ। ਲਓ ਬਾਈ ਜੀ, ਡਾਹ ਤੀ। ਦੇਖੋ, ਕਹਿੰਦਾ ਇੱਥੇ ਬੈਠ ਕੇ ਖਾਣਾ ਖਾ ਲਓ। ਦੇਖਦੇ ਜਾਇਓ ਬਾਈ ਜੀ, ਇਹ ਪੁਲਿਸ ਵਾਲਾ ਵੀ ਦੇਖੋ ਕਿਵੇਂ ਪੂਰਾ ਇਹਨੂੰ ਸਬਕ ਸਿਖਾ ਕੇ ਜਾਊਗਾ ਬਾਈ ਜੀ। ਅੱਗੇ ਤੋਂ ਇਹ ਨਹੀਂ ਕਿਸੇ ਬਜ਼ੁਰਗਾਂ ਨਾਲ ਐਵੇਂ ਕਰੂਗਾ। ਦੇਖੋ ਬਾਈ ਜੀ, ਕੀ ਕਹੋਗੇ ਬਾਕੀ ਤੁਸੀਂ ਵੀ। ਉਹ ਠੁੱਡਾ ਮਾਰਿਆ ਦੇਖੋ ਇਹਨੇ ਵੀ ਉਹਨੂੰ ਕੁਰਸੀ ਨੂੰ। ਕਹਿੰਦਾ ਦੇਖ ਕੀ ਹੋ ਗਿਆ ਸੀ, ਕਹਿੰਦਾ ਉਹ ਬਜ਼ੁਰਗ ਵਿਚਾਰਾ ਇੱਥੇ ਬੈਠ ਕੇ ਖਾਣਾ ਖਾ ਰਿਹਾ ਸੀ, ਤੂੰ ਕਹਿੰਦਾ ਉਹਦੀ ਦੇਖ ਲੈ ਕਿੰਨਾ ਉਹਦੇ ਨਾਲ ਧੱਕਾ ਕੀਤਾ। ਕਹਿੰਦਾ ਤੈਨੂੰ ਇਹੋ ਜਿਹਾ ਨਹੀਂ ਕੁਛ ਕਰਨਾ ਚਾਹੀਦਾ ਸੀ। ਉਹ ਗਿਆ। ਦੇਖੋ ਬਾਈ ਜੀ, ਇਹ ਦੇਖੋ, ਇਹ ਉਹ ਬਜ਼ੁਰਗ ਨੂੰ ਫੜ ਲਿਆ। ਦੇਖੋ, ਇਸੇ ਤੋਂ ਕੁਰਸੀ ਢਹਾਈ ਅਤੇ ਆਹ ਲਓ ਬਾਈ ਜੀ, ਇੱਥੇ ਬਿਠਾ ਤਾ। ਲਓ ਬਾਈ ਜੀ, ਉਸ ਬੰਦੇ ਨੂੰ ਵੀ ਦੇਖੋ, ਉਹ ਕਿਹਾ, ਇਹ ਦੇਖ ਜਾ, ਕਹਿੰਦਾ ਤੇਰੇ ਅੰਦਰੋਂ ਲਿਆ ਚੱਕ ਕੇ ਖਾਣਾ ਜਾਂ ਕੁਛ ਵੀ ਕੁਛ ਮੰਗਵਾ ਰਿਹਾ। ਦੇਖੋ ਬਾਈ ਜੀ, ਇਹ ਦੇਖੋ, ਤੈਨੂੰ ਵੀ ਕਹਿੰਦਾ ਇਹਨੂੰ ਅੰਦਰ ਲਿਜਾ ਕੇ ਬਿਠਾ ਕੇ ਇਹਨੂੰ ਖਾਣਾ ਖਵਾਉਂਦਾ ਕਿੰਨਾ ਵਧੀਆ ਹੁੰਦਾ ਗੱਲ। ਕਹਿੰਦਾ ਤੂੰ ਧੱਕੇ ਮਾਰੇ, ਠੁੱਡਾ ਮਾਰਿਆ। ਦੇਖੋ ਬਾਈ ਜੀ, ਹੁਣ ਉਹ ਮਾਫੀਆਂ ਮੰਗਣ ਲੱਗ ਰਿਹਾ। ਦੇਖੋ ਬਾਈ ਜੀ, ਇਸ ਬੰਦੇ ਨੇ ਦੇਖੋ ਬਾਈ ਜੀ ਪੂਰਾ ਸਬਕ ਸਿਖਾਇਆ। ਦੇਖੋ ਬਾਈ ਜੀ, ਉਹ ਗਿਆ ਹੁਣ ਅੰਦਰ। ਦੇਖੋ ਬਾਈ ਜੀ, ਦੇਖੋ ਭੱਜ ਕੇ ਲਿਆਇਆ ਪਾਣੀ ਦੀ ਬੋਤਲ। ਇਹ ਦੇਖੋ, ਹੂੰ ਕਹਿੰਦਾ ਤੂੰ ਹੀ ਪਿਲਾ ਲੈ, ਤੂੰ ਹੀ ਦੇ। ਕਹਿੰਦਾ ਕਿੱਡੀ ਕੁ ਵੱਡੀ ਗੱਲ ਸੀ, ਕਹਿੰਦਾ ਜੇ ਤੂੰ, ਇਹ ਵਿਚਾਰਾ ਭੁੱਖਾ ਸੀ ਅਤੇ ਖਾਣਾ ਖਾ ਰਿਹਾ ਸੀ। ਕਦੇ ਵੀ ਕਹਿੰਦਾ ਐਵੇਂ ਨਹੀਂ ਕਰਨਾ ਚਾਹੀਦਾ, ਤੂੰ ਘਮੰਡੀ ਬੰਦਾ। ਉਹ ਦੇਖੋ ਪੂਰਾ ਉਹ ਤਾੜਿਆ ਉਹਨੂੰ ਬਾਈ ਜੀ। ਲਓ ਬਾਈ ਜੀ, ਇਹ ਪੁਲਿਸ ਵਾਲੇ ਬਾਰੇ ਕੀ ਕਹੋਗੇ? ਦੇਖੋ, ਲਓ ਬਾਈ ਜੀ, ਕਹਿੰਦਾ ਕਦੇ ਵੀ ਐਵੇਂ ਨਾ ਕਰੋ। ਇਹ ਮੈਨੂੰ ਲੱਗਦੀ ਇਹਦੀ ਫੋਟੋ ਖਿੱਚ ਲਈ ਦੁਕਾਨ ਦੀ ਵੀ ਇਹ ਬੰਦਾ ਹੈ ਘਮੰਡੀ। ਕਹਿੰਦਾ ਤੇਰੇ 'ਤੇ ਮੈਂ ਕਰਦਾ ਕਾਰਵਾਈ। ਕਹਿੰਦਾ ਇਹ ਲਓ, ਅਤੇ ਇਹਦੀ ਦੁਕਾਨ ਦੀ ਵੀ ਲੈ ਗਿਆ ਫੋਟੋ ਖਿੱਚ ਕੇ। ਬਾਈ ਜੀ ਦੇਖੋ, ਇਹ ਬਜ਼ੁਰਗਾਂ ਦੀ ਐਵੇਂ ਨਾ ਕਦਰ ਕਰ ਲਿਆ ਕਰੋ ਬਾਈ ਜੀ।